ਕਹਿੰਦਾ, ਇੱਕ ਸਾਹ ਵਿੱਚ ਕਈ ਵਾਰੀ ਯਾਦ ਆਉਣ ਵਾਲੇ ਵੀ ਸਾਹਾਂ ਨਾਲ ਖਾਰ ਰੱਖਦੇ ਨੇ। ਇੱਕ ਸਾਹ ਵਿੱਚ ਕਈ ਵਾਰੀ ਯਾਦ ਆਉਣ ਵਾਲੇ ਵੀ ਸਾਹਾਂ ਨਾਲ ਖਾਰ ਰੱਖਦੇ ਨੇ। ਮੇਰੇ ਦੁਸ਼ਮਣਾਂ ਨੂੰ ਮੇਰੇ ਤੋਂ ਖਤਰਾ ਨਹੀਂ, ਪਰ ਹੱਥਾਂ ਵਿੱਚ ਹਥਿਆਰ ਰੱਖਦੇ ਨੇ। ਪੜ੍ਹ ਨਹੀਂ ਸਕਿਆ ਉਹਨਾਂ ਦੇ ਚਿਹਰੇ ਤੋਂ ਉਹਨਾਂ ਦੇ ਦਿਲ ਦੀਆਂ ਤਜਵੀਜ਼ਾਂ ਨੂੰ। ਪੜ੍ਹ ਨਹੀਂ ਸਕਿਆ ਉਹਨਾਂ ਦੇ ਚਿਹਰੇ ਤੋਂ ਉਹਨਾਂ ਦੇ ਦਿਲ ਦੀਆਂ ਤਜਵੀਜ਼ਾਂ ਨੂੰ। ਮੇਰੇ ਸਾਹਮਣੇ ਮੇਰੀ ਲੰਬੀ ਉਮਰ ਦੀ ਦੁਆ ਮੰਗਣ ਵਾਲੇ ਮੇਰੀ ਪਿੱਠ ਪਿੱਛੇ ਮੇਰੀ ਮੌਤ ਦਾ ਇੰਤਜ਼ਾਰ ਰੱਖਦੇ ਨੇ।
क्या बात है, क्या बात है।
ਲਿਖਤ ਕਿਸੇ ਦੀ, ਨਾਮ ਕਿਸੇ ਦਾ, ਜਾਨ ਕਿਸੇ ਦੀ, ਜਾਮ ਕਿਸੇ ਦਾ। ਪਰਦੇ ਤੇ ਜੋ ਧਰਮੀ ਬਹੁਤੇ, ਉਹ ਲੁੱਟਣ ਭਗਵਾਨ ਕਿਸੇ ਦਾ। ਮੇਰੀ ਕਲਮ ਦੇ ਸਾਰੇ ਹੀ ਵੈਰੀ, ਜਦ ਮੈਂ ਲਿਖਿਆ ਹਾਣ ਕਿਸੇ ਦਾ। ਸੱਚ ਨੂੰ ਅੱਜ ਕੱਲ੍ਹ ਫਾਂਸੀ ਲੱਗਦੀ, ਸੱਚ ਨੂੰ ਅੱਜ ਕੱਲ੍ਹ ਫਾਂਸੀ ਲੱਗਦੀ, ਬਣਦਾ ਝੂਠ ਮਹਾਨ ਕਿਸੇ ਦਾ। ਫਿਲਮੀ ਲੋਕ ਤਾਂ ਵੇਚ ਦੇਣਗੇ, ਫਿਲਮੀ ਲੋਕ ਤਾਂ ਵੇਚ ਦੇਣਗੇ, ਅੱਲਾ ਮੇਰਾ ਰਾਮ ਕਿਸੇ ਦਾ, ਅੱਲਾ ਮੇਰਾ ਰਾਮ ਕਿਸੇ ਦਾ। ਕੁਝ ਖਾਸ ਫਰਕ ਨਹੀਂ ਤੇਰੇ ਤੇ ਲੋਕਾਂ ਵਿੱਚ, ਤੂੰ ਧੋਖੇਬਾਜ਼ ਕਹਿਨੀ ਏਂ ਤੇ ਉਹ ਦਗੇਬਾਜ਼ ਕਹਿੰਦੇ ਨੇ। ਕੁਝ ਲੋਕ ਸ਼ਰਾਬੀ ਦਾ ਖਿਤਾਬ ਦੇ ਕੇ ਚਲੇ ਜਾਂਦੇ ਨੇ ਮੈਨੂੰ, ਤੇ ਕਈ ਲੋਕ ਮੈਨੂੰ ਨਸ਼ੇਬਾਜ਼ ਕਹਿੰਦੇ ਨੇ। ਕਈ ਕਹਿੰਦੇ ਨੇ ਮੇਰੇ ਸਾਹਮਣੇ ਮੈਨੂੰ ਮਾੜਾ, ਤੇ ਕਈ ਚਲੇ ਜਾਣ ਤੋਂ ਬਾਅਦ ਕਹਿੰਦੇ ਨੇ, ਇਹਨਾਂ ਨੇ ਸ਼ਿਵ ਦੀ ਸਾਰ ਨਹੀਂ ਪੁੱਛੀ, ਤੇ ਮਰਨ ਤੋਂ ਬਾਅਦ ਗੀਤਕਾਰਾਂ ਦਾ ਸਰਤਾਜ ਕਹਿੰਦੇ ਨੇ। ਓਏ ਮਰ ਜਾਵਾਂਗਾ ਮੈਂ ਵੀ ਤੇ ਯਾਦ ਕਰੇਂਗੀ ਤੂੰ ਵੀ, ਮਰ ਜਾਵਾਂਗਾ ਮੈਂ ਵੀ ਤੇ ਯਾਦ ਕਰੇਂਗੀ ਤੂੰ ਵੀ, ਮੈਂ ਨਹੀਂ ਤੇਰੇ ਦੇਸ਼ ਦੇ ਰਿਵਾਜ ਕਹਿੰਦੇ।
ਕਿਆ ਬਾਤ ਆ ਜੀ।
ਰਿਕਾਰਡਿੰਗ ਤਾਂ ਲਾ ਲਾ ਭਾਜੀ।
ਕਹਿੰਦਾ ਰਿਕਾਰਡਿੰਗ ਤਾਂ ਲਾ ਲਾ, ਲੱਗੀ ਹੋ ਬੇਟਾ, ਇੰਨੀ ਕੁ ਸੁਰਤ ਹੈਗੀ ਆ।